ਦੇਖੋ ਜੀ, ਮੈਂ ਤਾਂ ਰੋਜ਼ ਹੀ ਇੱਥੇ ਆਉਣਾ ਜਿੱਦਾਂ ਦਾ ਇਹ ਆਪਦਾ ਆਈ ਹੈ, ਪਰ ਬੜੇ ਅਫਸੋਸ ਨਾਲ ਕਹਿਣਾ ਚਾਹੁੰਦਾ ਕਿ ਸਰਕਾਰ ਜਿਹੜੀ ਸੀਗੀ ਸੀਰੀਅਸ ਨਹੀਂ ਹੈ। ਇਹ ਜਿਹਦੀ ਵੀ ਜ਼ਿੰਮੇਵਾਰੀ ਚ ਬਣਦੀ ਹੈ, ਉਹਦੀ ਜ਼ਿੰਮੇਵਾਰੀ ਠਹਿਰਾਉਣੀ ਚਾਹੀਦੀ ਹੈ। ਕਿਉਂ ਇੱਕੀ ਤਰੀਕ ਦਾ ਪਾਣੀ ਆਇਆ ਹੋਇਆ, ਪੱਚੀ ਤਰੀਕ ਤੋਂ ਰਣਜੀਤ ਸਾਗਰ ਡੈਮ ਤੋਂ ਉਹਨਾਂ ਨੇ ਰਿਲੀਜ਼ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਉਦੋਂ ਇੱਕਦਮ ਇੱਕ ਲੱਖ ਪੰਜਾਹ ਹਜ਼ਾਰ ਕਿਊਸਿਕ ਉੱਥੇ ਪਾਣੀ ਆ ਗਿਆ। ਉਹ ਜਦੋਂ ਪਾਣੀ ਰਿਲੀਜ਼ ਨਹੀਂ ਕੀਤਾ, ਉਹਦੇ ਨਾਲ ਇਹ ਹੜ੍ਹ ਆਏ ਨੇ। ਇਹ ਮੈਨ ਮੇਡ ਜਿਹੜੇ ਹੈਗੇ ਹੜ੍ਹ ਬਣਾਏ ਗਏ ਨੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਇਹ Punjab ਆਪਣਾ ਹੈ, ਆਪਾਂ ਸਭ ਦੇ ਇੱਕ ਦੂਜੇ ਦੇ ਰਾਖੇ ਹੈ। ਪਾਰਟੀ ਬਾਈ ਤੋਂ ਉੱਪਰ ਉੱਠ ਕੇ ਅੱਜ ਕਿਸਾਨਾਂ ਦੀ ਹੈਲਪ ਕੀਤੀ ਜਾਵੇ। ਜਿਹਦੀ ਵੀ ਜ਼ਿੰਮੇਵਾਰੀ ਬਣਦੀ ਹੈ, ਕੋਈ ਅਫਸਰ ਹੋਵੇ, ਕੋਈ ਇੰਜੀਨੀਅਰ ਹੋਵੇ, ਉਹਦੀ ਜ਼ਿੰਮੇਵਾਰੀ ਠਹਿਰਾਉਣੀ ਚਾਹੀਦੀ ਹੈ। ਅੱਜ ਪਹਿਲੀ ਵਾਰ ਅਸੀਂ ਦੇਖ ਰਹੇ ਹਾਂ ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਨੇ ਇੱਥੇ। ਇੱਕ ਸਾਡਾ ਕਿਸਾਨ ਹੈ ਗੁਰਮੀਤ ਸਿੰਘ, ਉਹਦੀ ਡੈਥ ਹੋ ਗਈ। ਇਸ ਕਰਕੇ ਇਹ ਜਿਹੜੀ ਸਰਕਾਰ ਹੈ ਸੁੱਤੀ ਪਈ। ਉਹਦੇ ਨਾਲ ਨਾਲ ਹੀ ਮੈਂ ਤੁਹਾਨੂੰ ਦੱਸਦਾ, ਸਰਕਾਰ ਦਾ ਪੋਰਟਲ ਬੰਦ ਪਿਆ। ਆਹ ਘੁਬਾਇਆ ਸਾਹਿਬ ਤੋਂ ਅਸੀਂ ਪੰਦਰਾਂ ਲੱਖ ਰੁਪਇਆ ਲਿਆ ਕਿਸਾਨਾਂ ਵਾਸਤੇ। ਆਹ ਚਿੱਠੀ ਹੈਗੀ ਹੈ, ਪੰਜ ਤਰੀਕ ਦੀ ਲਿਖੀ ਹੋਈ ਹੈ। ਅੱਜ ਕੀ ਤਰੀਕ ਹੋ ਗਈ? ਪੋਰਟਲ ਨਹੀਂ ਚੱਲਦਾ। ਕਿਉਂ ਨਹੀਂ ਚੱਲਦਾ? ਕਿਉਂਕਿ ਸਾਰੇ ਹਿੰਦੁਸਤਾਨ ਦੇ ਪੋਰਟਲ ਚੱਲ ਪਏ। ਜੇ ਪੋਰਟਲ ਚੱਲੂਗਾ, ਇਹਨਾਂ ਕੋਲ ਪੈਸੇ ਆਉਣਗੇ, ਰੈੱਡ ਕਰਾਸ ਨੂੰ ਪੈਸੇ ਜਾਣੇ ਆ। ਦਸ ਇੱਕ ਪੰਜ ਇੱਕ ਇਹਨਾਂ ਨੇ ਉਹਦੀ ਨੋਟੀਫਿਕੇਸ਼ਨ ਨਹੀਂ ਕੀਤੀ। ਨੋਟੀਫਿਕੇਸ਼ਨ ਜਾਰੀ ਕਰਨੀ ਚਾਹੀਦੀ ਹੈ ਸਰਕਾਰ ਨੂੰ। ਜਾਰੀ ਕਰਕੇ ਜਿਹੜੇ ਪੈਸੇ ਲੋਕਾਂ ਦੇ ਕੰਮ ਆਉਣ। ਸਾਡੇ Punjab ਦੇ ਤੇਰਾਂ ਐਮਪੀ ਹੈ, ਤੇਰਾਂ ਨੇ ਪੱਚੀ ਪੱਚੀ ਲੱਖ ਰੁਪਇਆ ਦੇਣਾ। ਸੱਤ ਰਾਜ ਸਭਾ ਦੇ ਐਮਪੀ ਹੈ, ਉਹਨਾਂ ਸਾਰਿਆਂ ਦੇ ਪੈਸੇ ਉਹਨਾਂ ਦੇ ਕੰਮ ਆਉਣ। ਪੈਸਿਆਂ ਦੀ ਕਮੀ ਕਿੱਥੇ? ਸਰਕਾਰ ਨੂੰ ਹੋਣਾ ਚਾਹੀਦਾ ਵੀ ਸਰਕਾਰ ਚਲਾਣੀ ਹੈ ਅਸੀਂ। ਇੱਥੇ ਆ ਕੇ ਵੇਖਣ, ਹਵਾ ਹਵਾਈ ਨਾ ਕਰਨ, ਗੱਲਾਂ ਨਾ ਕਰਨ, ਪਾਰਟੀ ਬਾਈ ਤੋਂ ਉੱਪਰ ਉੱਠ ਕੇ ਕੰਮ ਕਰੀਏ ਆਪਾਂ।
ਜਿਹੜਾ ਅੱਜ ਪ੍ਰਧਾਨ ਮੰਤਰੀ ਇੱਥੇ ਦੌਰੇ ਤੇ ਆ ਰਹੇ, ਉਹ ਕਿਸ ਤਰ੍ਹਾਂ ਦੇ?
ਦੇਖੋ, ਪ੍ਰਧਾਨ ਮੰਤਰੀ ਜਿਹੜੇ ਹੈਗੇ ਆ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਆ। ਮੈਂ ਫਿਰ ਕਹਿਣਾ ਚਾਹੁੰਦਾ, ਉਹ ਕੋਈ ਬੀਜੇਪੀ ਦੇ ਪ੍ਰਧਾਨ ਮੰਤਰੀ ਨਹੀਂ। ਇਹ ਆਪਦਾ ਆਉਂਦੀ ਗੋਆ ਦੇ ਵਿੱਚ ਆਉਂਦੀ, ਉੱਤਰਾਖੰਡ ਦੇ ਵਿੱਚ ਆਉਂਦੀ ਹੈ ਜਾਂ ਕਿਤੇ ਬਿਹਾਰ ਦੇ ਵਿੱਚ ਆਉਂਦੀ ਹੈ, ਉੱਥੇ ਨਾਲ ਦੀ ਨਾਲ ਪੈਕੇਜ ਰਿਲੀਜ਼ ਕਰ ਦਿੱਤਾ ਜਾਂਦਾ। ਸਾਡੇ ਕਿਉਂ ਨਹੀਂ ਕੀਤਾ? ਸ਼ਿਵਰਾਜ ਚੌਹਾਨ ਸਾਹਿਬ ਇੱਥੇ ਆਏ ਸੀਗੇ, ਉਹ ਆਏ, ਆਪਦੀ ਟੀਮ ਲੈ ਕੇ ਆਏ। ਟੀਮ ਦੇ ਨਾਲ ਕੀ ਕਰਕੇ ਗਏ, ਮੈਂ ਉਹਨੂੰ ਪੁੱਛਣਾ ਚਾਹੁੰਦਾ। ਟੀਮ ਦਾ ਮਤਲਬ ਇਹ ਹੁੰਦਾ ਕਿ ਜੇ ਸਰਵੇ ਕਰਨ ਆਏ ਸੀ ਤੁਸੀਂ, ਜੇ ਆਪਾਂ ਘਰ ਘਰ ਬਣਾਉਣਾ ਹੋਵੇ ਤਾਂ ਨਕਸ਼ਾ ਬਣਾਉਂਦੇ ਵੀ ਤੇ ਕਿੰਨੇ ਪੈਸੇ ਲੱਗਦੇ ਨੇ। ਇੱਕ ਨਕਸ਼ਾ ਬਣਾਉਣ ਆਏ ਸੀ, ਉਹਦੇ ਵਾਸਤੇ ਪੱਚੀ ਪੱਚੀ ਹਜ਼ਾਰ ਰੁਪਇਆ ਇਹਨਾਂ ਨੂੰ ਐਡਵਾਂਸ ਦੇਣਾ ਚਾਹੀਦਾ ਸੀ। ਪੰਜਾਹ ਹਜ਼ਾਰ ਰੁਪਇਆ Punjab ਸਰਕਾਰ ਦੇਵੇ, ਪੰਜਾਹ ਹਜ਼ਾਰ ਰੁਪਇਆ ਸੈਂਟਰ ਸਰਕਾਰ ਦੇਵੇ। ਜਿਹੜਾ ਡੀਜ਼ਲ ਹੈ, ਡੀਜ਼ਲ ਦੇ ਉੱਪਰ ਜੀਐਸਟੀ ਕਿੰਨਾ ਲੱਗਦਾ ਹੈ? ਡੀਜ਼ਲ ਦੇ ਉੱਪਰ ਹੋਰ ਟੈਕਸਸ ਕਿੰਨੇ ਲੱਗਦੇ, ਕੰਪਨੀਆਂ ਲਾਉਂਦੀਆਂ ਨੇ। ਇਸ ਕਰਕੇ ਮੇਰੇ ਹਿਸਾਬ ਦੇ ਨਾਲ ਤੀਹ ਰੁਪਈਏ ਜਿਹੜਾ ਹੈਗਾ ਡੀਜ਼ਲ ਸਸਤਾ ਹੋ ਸਕਦਾ ਹੈ। ਉਹ ਜਿਹੜਾ ਇਹਨਾਂ ਨੂੰ ਕਿਸਾਨਾਂ ਨੂੰ ਤਿੰਨ ਮਹੀਨੇ ਵਾਸਤੇ ਨੋ ਪ੍ਰੋਫਿਟ ਨੋ ਲਾਸ ਦੇ ਉੱਪਰ ਦਿੱਤਾ ਜਾਵੇ। Punjab ਦਾ ਕਿਸਾਨ ਕਿਸੇ ਦੇ ਅੱਗੇ ਹੱਥ ਨਹੀਂ ਜੋੜਦਾ। Punjab ਦੇ ਕਿਸਾਨ ਦੇ ਵਿੱਚ ਹਿੰਮਤ ਹੈਗੀ ਹੈ। ਆ ਜਿਹੜਾ ਪਾਣੀ ਰੋਕਿਆ, ਕਿਹਨੇ ਰੋਕਿਆ? ਇਹਨਾਂ ਸ਼ੇਰਾਂ ਨੇ ਰੋਕਿਆ, ਇਹਨਾਂ Punjab ਦੇ ਲੋਕਾਂ ਨੇ ਰੋਕਿਆ। ਜਿੱਥੇ ਸਰਕਾਰਾਂ ਫੇਲ ਹੋ ਗਈਆਂ, ਉਹਨਾਂ ਨੇ ਇੱਥੇ ਕੰਮ ਕਰਕੇ ਦਿਖਾਇਆ। ਆ ਸਾਡੇ ਪੁਲਿਸ ਵਾਲੇ ਖੜੇ ਨੇ ਜਿਹੜੇ ਇੱਥੇ ਦਿਨ ਰਾਤ ਡਿਊਟੀ ਦੇ ਰਹੇ ਨੇ। ਜੇ ਪਾਕਿਸਤਾਨ ਨਾਲ ਜੰਗ ਹੁੰਦੀ ਹੈ, ਇਹ ਮੈਂ ਨਹੀਂ ਕਹਿੰਦਾ, ਤੁਹਾਨੂੰ ਇੱਥੇ ਪਤਾ ਹੈ, ਜਿੱਥੇ ਸਾਡੇ ਫੌਜੀ ਭਰਾ ਲੜਦੇ ਨੇ, ਉੱਥੇ ਸਾਡੇ ਦੋਸਤ, ਮੇਰੀਆਂ ਭੈਣਾਂ, ਮੇਰੀਆਂ ਪੂਜਨਿਕ ਮਾਤਾਵਾਂ ਉਹਨਾਂ ਵਾਸਤੇ ਪ੍ਰਸ਼ਾਦੇ ਲੈ ਕੇ ਜਾਂਦੀਆਂ ਨੇ। ਇਸ ਕਰਕੇ ਅੱਜ Punjab ਦਾ ਹੱਥ ਫੜਨਾ ਚਾਹੀਦਾ ਸਾਨੂੰ।
ਸਰ, ਜਿਸ ਤਰ੍ਹਾਂ ਰਾਸ਼ਨ ਪੀੜਤਾਂ ਤੱਕ ਜਿਹੜਾ ਰਾਸ਼ਨ ਪਹੁੰਚਾਇਆ ਜਾ ਰਿਹਾ, ਕਈਆਂ ਦੇ ਵਿੱਚ ਦੋਸ਼ ਲਾਇਆ ਜਾ ਰਿਹਾ ਕਿ ਜੋ ਅੱਧੇ ਘੰਟੇ ਅੱਧੇ ਕਿਲੋਮੀਟਰ ਵਾਟਦੇ ਆ, ਉਹਨਾਂ ਤੱਕ ਜਿਹੜਾ ਹੈਗਾ ਬਹੁਤ ਵੀ ਉਹਨਾਂ ਕੋਲ ਹੈਂਡ ਰਾਸ਼ਨ ਨਹੀਂ ਪਹੁੰਚਾਇਆ ਜਾ ਰਿਹਾ।
ਦੇਖੋ, ਗੱਲ ਇਹ, ਤੁਸੀਂ ਜੋ ਤੁਹਾਡਾ ਸਵਾਲ ਬੜਾ ਵਾਜਬ ਹੈ। ਇੰਨੀ ਵੱਡੀ ਆਪਦਾ ਆਈ ਹੈ, ਪਹੁੰਚਾਉਣ ਤੇ ਥੋੜਾ ਟਾਈਮ ਤਾਂ ਲੱਗ ਜੂ। ਕੱਲ੍ਹ ਆਪਣਾ ਇੱਕ ਬੰਦਾ ਇੱਥੇ ਗੁਰਮੀਤ ਸਿੰਘ ਦੀ ਡੈਥ ਹੋ ਗਈ। ਤੁਸੀਂ ਸਮਝਦੇ ਹੋ ਹੌਲੀ ਹੌਲੀ ਪਹੁੰਚੂਗਾ। ਰਾਸ਼ਨ ਦੀ ਕੋਈ ਕਮੀ ਨਹੀਂ।